ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਅੱਜ, ਕੱਲ੍ਹ ਸੀ ਆਪਾਂ ਮਾਤਾ ਚਿੰਤਪੁਰਨੀ ਦੇ ਉਧਰ ਹੀ।
ਜਵਾਲਾ ਜੀ ਤੋਂ ਅਨੰਦਪੁਰ ਸਾਹਿਬ।
ਅੱਜ ਆਏ ਆਪਾਂ, ਸਵੇਰੇ ਚੱਲੇ ਸੀ ਚਾਰ ਵਜੇ ਜਵਾਲਾ ਜੀ ਤੋਂ ਆਪਣਾ ਪਹੁੰਚੇ ਸੀ ਅਸੀਂ, ਕਿੰਨੇ ਕੁ ਵਜੇ ਪਹੁੰਚੇ ਸੀ ਬਾਈ ਆਪਾਂ?
ਅਨੰਦਪੁਰ ਸਾਹਿਬ।
ਆਪਾਂ ਪਹੁੰਚੇ ਸੀ ਛੇ ਵੱਜ ਕੇ ਬੱਤੀ ਮਿੰਟਾਂ ਤੇ।
ਛੇ ਛੇ, ਸਾਢੇ ਕੁ ਛੇ ਵਜੇ ਪਹੁੰਚ ਗਏ ਸੀ। ਕਰਕੇ ਇਸ਼ਨਾਨ, ਲੰਗਰ ਛਕ ਲਿਆ, ਮੱਥਾ ਟੇਕਣਾ ਰਹਿੰਦਾ। ਇੱਕ ਤੁਹਾਨੂੰ ਨਾ ਅੱਜ ਵਿਰਾਸਤ ਖਾਲਸਾ ਦੀ ਵੀਡੀਓ ਪਾਵਾਂਗੇ। ਤੁਹਾਡੇ ਚੋਂ ਕਈਆਂ ਨੇ ਦੇਖਿਆ ਵੀ ਹੋਣਾ, ਕਈਆਂ ਨੇ ਨਹੀਂ ਵੀ ਦੇਖਿਆ ਹੋਣਾ। ਦੇਖਣ ਵਾਲੀ ਚੀਜ਼ ਆ, ਉਹਦੇ ਬੱਚਿਆਂ ਨੂੰ ਦਿਖਾਉਣ ਵਾਲੀ ਚੀਜ਼ ਹੈ। ਮੇਨ ਗੱਲ ਜਿਹੜੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਉੱਥੋਂ ਬਾਈ, ਜੇ ਤੁਸੀਂ ਆਉਂਦੇ ਹੋ ਹਨਾ। ਜਿੰਨੇ ਕੁ ਵੀ ਮੇਰੀ ਵੀਡੀਓ ਦੇਖਦੇ ਨੇ, ਥੋੜ੍ਹੇ ਨੇ, ਬਾਹਲੇ ਨੇ ਹਨਾ, ਤੇ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਆਪਦੇ ਬੱਚਿਆਂ ਨੂੰ ਦਿਖਾਈਓ। ਬਹੁਤ ਚੰਗੀ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ ਬਾਈ। ਆਪਾਂ ਵੀਡੀਓ।